ਬੋਲੋ।
ਨੀਲਮ।
ਨੀਲਮ, ਦੱਸੋ ਕੀ ਹੋਇਆ ਕੀ ਹੈ?
ਮੈਂ ਬੱਚਿਆਂ ਨੂੰ ਟਿਊਸ਼ਨ ਲੈਣ ਗਈ ਤੇ ਦਵਾਈ ਲੈਣ ਗਈ ਬੇਟੀ ਨੂੰ। ਬਸ ਉਨੀ ਦੇਰ 'ਚ ਹੀ ਚੋਰੀ ਕਰ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 6 ਕੁ ਵਜੇ ਦੀ।
6 ਕੁ ਵਜੇ?
ਹਾਂਜੀ।
ਕਿੰਨੀ ਕੁ ਦੇਰ ਵਾਸਤੇ ਤੁਸੀਂ ਬਾਹਰ ਗਏ ਸੀਗੇ?
10-15 ਮਿੰਟ ਵਾਸਤੇ।
ਹਾਂ।
ਹਾਂਜੀ, ਬਸ।
ਕੀ ਕੀ ਨੁਕਸਾਨ ਹੋਇਆ?
कैश था और मेरा मंगलसूत्र था।
ਕਿੰਨਾ ਕੈਸ਼ ਸੀਗਾ?
कैश था 8-9 ਹਜ਼ਾਰ ਰੁਪਏ। ਹਾਂਜੀ।
ਤੇ ਸ਼ਿਕਾਇਤ ਕਰਤੀ ਪੁਲਿਸ ਕੋ?
ਹਾਂਜੀ।
ਹਾਂ, ਤੇ ਕੁਛ ਸ਼ੱਕ ਹੈ ਕਿਸੇ ਤੇ?
ਨਹੀਂ, ਨਹੀਂ।
ਕਿੱਧਰੋਂ ਆਏ ਚੋਰ ਲੱਗਦਾ ਤੁਹਾਨੂੰ, ਕੀ ਲੱਗਦਾ?
ਪਤਾ ਨਹੀਂ।
ਦੱਸੋ ਕੀ ਘਟਨਾ ਹੋਈ ਸੀਗੀ ਇਹ?
ਇਹ ਐਕਚੁਅਲ 'ਚ ਮੇਨ ਮਾਰਕੀਟ ਦੇ ਨਾਲ ਲੱਗਦੀ ਬਲਾਕ ਹੈ, ਵੀ ਬਲਾਕ। ਉੱਥੇ ਮੇਰੇ ਫਰੈਂਡ ਰਹਿੰਦਾ ਇੱਕ, ਦਿਨੇਸ਼ ਕੁਮਾਰ। ਉਹਨਾਂ ਦਾ ਮੈਨੂੰ ਕਾਲ ਆਇਆ ਤਕਰੀਬਨ 6 ਵਜੇ ਦੇ ਆਸ-ਪਾਸ, 6, ਸਵਾ ਛੇ ਦੇ ਆਸ-ਪਾਸ, ਕਿ ਘਰੇ ਚੋਰੀ ਹੋ ਗਈ ਹੈ। ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਇੱਥੇ ਸਾਰਾ ਸਮਾਨ ਖਿੰਡਿਆ ਪਿਆ ਸੀਗਾ। ਤੇ ਕੋਈ ਇੱਥੇ ਦਰਵਾਜ਼ਾ ਫੋਰਸਫੁਲੀ ਨਹੀਂ ਤੋੜਿਆ ਪਤਾ, ਬਟ ਪਿਛਲਾ ਦਰਵਾਜ਼ਾ ਇਹਨਾਂ ਦੇ ਘਰ ਦਾ ਖੁੱਲਿਆ ਹੋਇਆ ਸੀਗਾ। ਇੱਦਾਂ ਦੇਖਣ ਦੇ ਵਿੱਚ ਐਵੇਂ ਲੱਗ ਰਿਹਾ ਕਿ ਜਿਵੇਂ ਪਿੱਛੇ ਤੋਂ ਚੋਰ ਨਿਕਲੇ ਹੋਣਗੇ ਸ਼ਾਇਦ। ਤੇ ਇਹਨਾਂ ਦਾ ਮੇਰੇ ਖਿਆਲ 'ਚ ਨਗਦੀ ਔਰ ਕੁਝ ਸੋਨੇ ਦਾ ਸਮਾਨ ਵਗੈਰਾ ਜੋ ਮੌਕੇ ਤੇ ਇਹਨਾਂ ਨੇ ਦੇਖਿਆ ਹਲੇ ਚੋਰੀ ਹੋਇਆ ਹੈ, ਤੇ ਬਾਕੀ ਹਲੇ ਬਹੁਤੀ ਚੀਜ਼ਾਂ ਦਾ ਹਲੇ ਪਤਾ ਨਹੀਂ ਲੱਗਿਆ, ਉਹ ਸਮਾਨ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ।
ਸ਼ਿਕਾਇਤ ਕਰਤੀ?
ਹਾਂਜੀ, ਸ਼ਿਕਾਇਤ ਕਰਤੀ ਇਹਨਾਂ ਨੇ।